ਧਾਰੀਵਾਲ ਨੋਜਵਾਨਾ ਦਾ ਨੇਕ ਉਪਰਾਲਾ। ਧਾਰੀਵਾਲ ਮਿਸ਼ਨ ਹਸਪਤਾਲ ਰੋਡ ਨਜ਼ਦੀਕ ਦਸਮੇਸ਼ ਹਸਪਤਾਲ ਮਠਾਰੂ ਲੈਬ ਤੇ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਬੂਟਿਆਂ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਤੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਨਿਸ਼ਾਨ ਸਿੰਘ, ਰੋਹਿਤ ਪਪਲੂ ਤੇ ਮਠਾਰੂ ਲੈਬ ਵਾਲੇ ਮੌਜੂਦ ਸਨ। ਉਹਨਾਂ ਨੇ ਆਖਿਆ ਕਿ ਸਾਡੇ ਵੱਲੋਂ ਸ਼ਹੀਦਾਂ ਦੀ ਯਾਦ ਦੇ ਵਿੱਚ ਛਬੀਲ ਅਤੇ ਬੂਟਿਆਂ ਦਾ ਲੰਗਰ ਲਗਾਇਆ ਗਿਆ ਹੈ। ਲੋਕਾਂ ਨੂੰ ਅਪੀਲ ਕੀਤੀ ਕਿ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਹਨ। ਵੇਖੋ TV news India 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਤੇ ਸਾਡੀ ਮਾਰਕੀਟ ਨੇ, ਸਾਡੇ ਮਠਾਰੂ ਲੈਬਾਰਟਰੀ ਵਾਲੇ ਨੇ, ਨਾਲ ਮੁੰਡੇ ਨੌਜਵਾਨ ਸਾਰੇ ਰਲ ਕੇ ਉਹਨਾਂ ਨੇ ਬੜਾ ਹੀ ਅੱਛਾ ਉਪਰਾਲਾ ਕੀਤਾ। ਮੈਂ ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਇਹਨਾਂ ਤੇ, ਇਹਨਾਂ ਦੇ ਪਰਿਵਾਰ ਤੇ ਬਹੁਤ ਅਪਾਰ ਕਿਰਪਾ ਬਣਾ ਕੇ ਰੱਖੇ, ਕਿਉਂਕਿ ਇਹਨਾਂ ਦੀ ਬੱਚਿਆਂ ਦੀ ਬੜੀ ਅੱਛੀ ਸੋਚ ਆ। ਇਹਨਾਂ ਨੇ ਅੱਜ ਕਾਫੀ ਪੌਦੇ ਜਿਹੜੇ ਪਬਲਿਕ ਨੂੰ ਦਿੱਤੇ, ਮੇਰੇ ਖਿਆਲ 100-150 ਬੂਟਾ ਜਿਹੜਾ ਵਾ ਉਹ ਲਾਉਣ ਵਾਸਤੇ ਪਬਲਿਕ ਨੂੰ ਦਿੱਤਾ, ਜਿਹੜਾ ਕਿ ਬਹੁਤ ਹੀ ਅੱਛਾ ਉਪਰਾਲਾ ਵਾ, ਜਿਹਦੇ ਨਾਲ ਹਰਿਆਵਲ ਆਉਂਦੀ ਆ, ਸਾਡਾ ਵਾਤਾਵਰਨ ਸ਼ੁੱਧ ਹੁੰਦਾ ਹੈ। ਦੂਸਰਾ, ਨਾਲ ਹੀ ਤੁਹਾਨੂੰ ਪਤਾ ਗਰਮੀ ਬਹੁਤ ਪੈ ਰਹੀ ਆ, 44-45 ਡਿਗਰੀ ਇੱਥੇ ਸਾਡੇ ਧਾਰੀਵਾਲ ਦੇ ਵਿੱਚ ਇਸ ਟਾਈਮ ਤਾਪਮਾਨ ਆ, ਤੇ ਬਹੁਤ ਹੀ ਅੱਛਾ ਛਬੀਲ ਲਗਾਈ ਆ ਤੇ ਲੋਕ ਛਬੀਲ ਦਾ ਜਲ ਲੈ ਕੇ ਆਨੰਦ ਲੈ ਰਹੇ ਨੇ ਪੀ ਕੇ। ਮੈਂ ਕਹਿੰਦਾ ਬੱਚਿਆਂ ਦਾ ਬਹੁਤ ਹੀ ਵਧੀਆ ਉਪਰਾਲਾ ਵਾ। ਸਾਨੂੰ ਸਾਰਿਆਂ ਨੂੰ ਇਹ ਕੰਮ ਕਰਨਾ ਚਾਹੀਦਾ, ਨੇਕ ਕੰਮ। ਛਬੀਲ ਤੇ ਚਲੋ ਲਗਾਈ, ਠੀਕ ਹੈ ਨਾ, ਲੋਕਾਂ ਨੂੰ ਠੰਡ ਪੈਂਦੀ ਆ, ਪਿਆਸ ਮੁੱਕਦੀ ਆ, ਤੇ ਨਾਲ ਜਿਹੜੇ ਬੂਟੇ ਦਿੱਤੇ, ਇਹ ਬਹੁਤ ਅੱਛਾ ਉਪਰਾਲਾ। ਇਹ ਹਰਿਆਵਲ ਲਿਆਂਦੇ ਨੇ ਸਾਡੇ ਇਲਾਕੇ ਨੂੰ, ਇਹ ਚੀਜ਼ ਦੀ ਬਹੁਤ ਜ਼ਰੂਰਤ ਵਾ। ਤੇ ਅੱਛਾ ਇਹ ਉਪਰਾਲਾ, ਮੈਂ ਬਾਰ-ਬਾਰ ਇਹੋ ਹੀ ਕਹਾਂਗਾ ਵੀ ਵਾਹਿਗੁਰੂ ਪਰਮਾਤਮਾ ਇਹਨਾਂ ਤੇ ਅਪਾਰ ਕਿਰਪਾ ਬਣਾ ਕੇ ਰੱਖਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਰਲ ਮਿਲ ਕੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਉਪਰੰਤ ਕੋਸ਼ਿਸ਼ ਕੀਤੀ ਗਈ ਹੈ ਵਾਤਾਵਰਨ ਸ਼ੁੱਧ ਕਰਨ ਵਾਸਤੇ ਕੁਝ ਬੂਟੇ ਸੰਗਤ ਵਿੱਚ ਵਰਤਾਏ ਗਏ ਹਨ। ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਸੇ ਜਿਹੇ ਉਪਰਾਲੇ ਕਰਨੇ ਚਾਹੀਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਮਠਾਰੂ ਲੈਬ ਵੱਲੋਂ ਛਬੀਲ ਠੰਡੇ ਮਿੱਠੇ ਜਲ ਦੀ ਲਗਾਈ ਸੀ ਮਿਸ਼ਨ ਹਸਪੀਟਲ ਧਾਰੀਵਾਲ ਤੇ, ਜਿਸ ਵਿੱਚ ਸਾਡੇ ਨੌਜਵਾਨਾਂ ਨੇ, ਸਾਡੇ ਸਾਬਕਾ ਕੌਂਸਲਰ ਅਮਿਤ ਸਹੋਤਾ ਜੀ, ਨਿਸ਼ਾਨ ਸਿੰਘ ਜੀ, ਕਾਲਾ ਜੀ ਤੇ ਨਾਲ ਸਾਡੇ ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਜੀ, ਇਹਨਾਂ ਦੇ ਸਾਰਿਆਂ ਦੇ ਸਹਿਯੋਗ ਸਦਕਾ ਅੱਜ ਅਸੀਂ 150 ਬੂਟੇ ਦੇ ਕਰੀਬ ਅੱਜ ਆਪਾਂ ਪਬਲਿਕ ਨੂੰ ਦਿੱਤਾ ਵਾ। ਅਸੀਂ ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਏਸੀਆਂ ਦੇ ਸਹਾਰੇ ਨਾ ਰਹੋ। ਆਉਣ ਵਾਲਾ ਜੋ ਭਵਿੱਖ ਵਾ, ਉਹ ਬਹੁਤ ਧੁੰਦਲਾ ਵੀ ਆ, ਇੱਕ ਭਿਆਨਕ ਵਾ। ਇਸ ਕਰਕੇ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਇਦਾਂ ਦੇ ਉਪਰਾਲੇ ਕਰੋ। ਜਿੰਨੇ ਵੀ ਨੌਜਵਾਨ ਸਾਥੀ ਆ, ਉਹ ਸਾਰੇ ਜਣੇ ਇੱਕ ਸੰਸਥਾ ਬਣਾ ਕੇ ਆਪਣੀ ਤੇ ਵੱਧ ਤੋਂ ਵੱਧ ਪੌਦੇ ਲਗਾਉਣ।